ਪ੍ਰਤਾਪ ਸਿੰਘ ਬਾਜਵਾ ਦੀ ਇਹ ਤੋਹਫ਼ੀਨ ਕੀਤੀ ਏ ਲੀਡਰ ਆਫ oppositon ਜਿਹੜਾ ਸਾਡਾ ਡੈਮੋਕਰੈਟਿਕ ਸਿਸਟਮ ਹੈ ਉਹਦੇ ਵਿੱਚ ਲੀਡਰ ਆਫ ਦੀ oppositon ਨੂੰ ਸ਼ੈਡੋ ਚੀਫ ਮਿੰਿਸਟਰ ਕਿਹਾ ਜਾਂਦਾ ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟਿਆਂ ਦੀ ਸਸਟੇਨ ਹੈਲੋ ਹੈਲੋ ਜੇ 6 ਘੰਟਿਆਂ ਦੀ ਸਸਤੇਂਡ ਡੈਰੋਗੇਸ਼ਨ ਤੋਂ ਬਾਅਦ 2 ਵਜੇ ਦੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ ਮੈਂ ਮੇਰਾ ਕੋਟ ਕੋਟ ਤੁਹਾ ਦਾ ਸ਼ੁਕਰਾਨਾ ਦਿਲ ਤੋਂ ਸਾਰਿਆਂ ਨੂੰ ਪਹਿਲੇ ਸਾਰੇ ਪੰਜਾਬੀ ਚੱਜਦੇ ਫਿਰ ਪਿੰਡਾਂ ਦੇ ਸ਼ਹਿਰਾਂ ਤੇ ਕਸਬਿਆਂ 'ਚ ਬੈਠੇ ਹਰ ਕਾਂਗਰਸੀ ਵੀ ਸਾਡੇ ਵਰਕਰ ਸਾਥੀਆਂ ਦਾ ਸਾਡੇ ਜਿਲ੍ਹੇ ਕਾਂਗਰਸ ਦੇ ਪ੍ਰਧਾਨਾਂ ਦਾ ਬਲਾਕਾਂ ਦੇ ਪ੍ਰਧਾਨਾਂ ਦਾ ਸਾਡੇ ਸਾਰੇ ਆਫਿਸ ਬੀਰਾਂ ਦਾ ਮੇਰੇ ਸਾਰੇ ਐਮਐਲਏ ਕੁਲੀਕਸ ਦਾ ਸਾਡੇ ਸਾਰੇ ਐਮਪੀਸ ਭਰਾਵਾਂ ਦਾ ਸਾਡਿਆ ਦਾ ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ ਵੱਡੀ ਗੱਲ ਹੋਈ ਏ ਕੱਲ ਅੰਦਾਲਾ ਸਾਹਿਬ ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੇ ਵੀ 75 ਸਾਲਾਂ ਚ ਨਹੀਂ ਸੀ ਕਦੀ ਹੋਇਆ ਮੈਂ ਸਮਝ ਨਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸਾਹਮ ਕੇ ਰੱਖਣਾ ਇਹ ਜਿਹੜਾ ਚੀਫ ਮਿਨਿਸਟਰ ਹੁੰਦਾ ਉਹਦਾ ਕੰਮ ਜੇ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੀ ਇੰਟਰਵਿਊ ਤੇ ਕੋ ਦੁੱਖ ਤਕਲੀਫ ਸੀ ਭਗਵੰਤ ਮਾਨ ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ ਮੇਰੇ ਨਾਲ 8 10 15 ਸਾਲ ਉਮਰ ਚ ਵੀ ਸ਼ੋਟ ਹੈ ਕਿਸੇ ਟਾਈਮ ਬੋਡਿਆਂ ਨੂੰ ਵੀ ਹੱਥ ਲੱਗਦਾ ਤੁ ਮੈਨੂੰ ਹੀ ਪੁੱਛਦਾ ਕਿ ਬਾਜਵਾ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋ ਕੋਈ ਇਲਾਹਾ ਹੈ ਆਓ ਮੇਰੇ ਨਾਲ ਸਾਹਮਣਾ ਕਰੀ ਜੀ ਤੁਸੀਂ 80 ਤੇ 90 ਦਾ ਵਿਹਾਕਾ ਦੇਖਿਆ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹਦੇ ਐ ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ ਮੈਂ ਕਿਸੇ ਹੋਰ ਪੁਲੀਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤੇ ਦਿੱਤੀ ਡਿਊਟੀ ਜੋ ਡਿਊਟੀ ਦਿੱਤੀ ਇਹਦਾ ਨਾ ਭਾਈ ਸਾਨੂੰ ਗੁੱਸਾ ਇਹਨਾਂ ਨਾਲ ਕੋਈ ਸਾਨੂੰ ਗੁੱਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਹੈ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਇੰਸਟੀਚਿਊਸ਼ਨ ਸੀ ਬਹੁਤ ਵੱਡਾ ਕੋਈ 타이ਸੀ ਰੰਦਾ ਸਾਹਿਬ ਸਰਪੰਚ ਤੇ ਨੰਬਰਦਾਰ ਦੀ ਬੜੀ ਵੱਡੀ ਖੇਚ ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬੈਠ ਕੇ ਕਸਲਾ ਤੱਕ ਤੇ ਫੈਸਲੇ ਪੰਚਾਇਤਾਂ ਚੁੱਕਦੇ ਸੀ ਹੁਣ ਤੁਸੀਂ ਉਥੋਂ ਤੱਕ ਗੱਲ ਲੈ ਗਏ ਕਿ ਸਾਡੇ ਸਾਥੀਆਂ ਆਪਣੇ ਕਿਸੇ ਸਾਥੀ ਨੂੰ ਬਚਾਣ ਵਾਸਤੇ ਘਾਣਿਆਂ ਦਾ ਘਰਾਓ ਕਰਨਾ ਪੈ ਗਿਆ ਮੈਂ ਬਹੁਤ ਮਸ਼ਕੂਰ ਰਾਜਾ ਜੀ ਤੁਸੀਂ ਛੋਟੇ ਵੀਰੋ ਜਿਸ ਕਿਸਮ ਦੀ ਬੀਦੇਸ਼ੇ ਬਖਾਣੇ ਚਾਈ ਦੇਸੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਲਾ ਹੋਏ ਹੋਣਗੇ ਰਾਜਾ ਜੀ ਕੋ ਵੀ ਕਮੀਆਂ ਪੇਸ਼ ਕਰ ਰਹੀਆਂ ਬਹੁਤ ਸਾਰੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਨ ਸਾਡੇ ਕੋ ਕਮੀਆਂ ਪੇਸ਼ ਕਰ ਰਹੀਆਂ ਫੜ ਪਰਿਵਾਰ ਨੂੰ ਇਕੱਤਰ ਜਦੋਂ ਤੁਹਾਨੂੰ ਪਤਾ ਕੋਈ ਬਜ਼ੁਰਗ ਵੀ ਪੱਗ ਨੂੰ ਹੱਟ ਕੰਧ ਹੈ ਕੋਲ ਉਹ ਤੇ ਜਿਹੜਾ ਮੁੰਡਾ ਰੁਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹਦਾ ਸਾਸੀ ਕਾਲ ਵੀ ਨਹੀਂ ਹੁੰਦੀ ਉਹ ਵੀ ਸਾਰਿਆਂ ਨੂੰ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਹੈ ਕਿ ਪਿਓ ਦੀ ਬੱਗ ਨੂੰ ਨਹੀਂ ਅਸੀਂ ਪੈਣ ਦੇਣਾ ਬਾਕੀ ਅਸੀਂ ਆਪਸ ਵਿੱਚ ਦੇਖਣਾ ਬਾਲੇ ਸੰਹਾਰ ਸ੍ਰੀ ਅਕਾਲ ਇੱਕ ਪੌਂਡ ਉਸ ਵੇਖੋ ਗੁਰੂਵਾਰਾ ਸਾਹਿਬ ਦੀ ਮੇਲ ਹੈ ਇਹ ਬਾਨਾ ਹੀ ਬੰਦ ਉਹ ਮੈਂ ਹੋ ਸਕਦਾ ਅਸੀਂ ਸਾਡੇ ਚ ਕੋਈ ਵੀ ਬੋਤੇ ਨੂੰ ਹੱਥ ਪਾਇਏ ਕੋਕਲੇ ਨੂੰ ਨਹੀਂ ਪਾਇਆ ਤਾਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਹੋਣ ਦਾ ਇਕੱਠੇ ਹੋਣ ਦਾ ਇੱਕ ਇੱਕ ਬਹੁਤ ਵੱਡਾ ਮੇਰਾ ਕੱਲ ਸਾਡੇ ਸਾਹਮਣੇ ਗੱਲ ਆਈ ਹੈ ਇਕਤਾ ਵਿੱਚ ਹੀ ਸਾਰਿਆਂ ਨੂੰ ਵੱਡੀ ਮੈਂ ਸਭ ਨਾਲ ਤਾਕਤ ਤੋਂ ਮੈਂ ਹੱਥ ਜੋੜ ਕੇ ਗੁਜ਼ਾਰੇ ਸਮੂਚੀ ਕਾਂਗਰਸ ਦੀ ਦੀਢੇਸ਼ਕ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਦਿੱਤੀ ਹੈ ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਕਰੀ ਸਾਰਿਆਂ ਦਾ ਪਹਿਲੇ ਸਾਡਾ ਟੀਚਾ ਝੂਠੇ ਨੂੰ ਬਚਾਣਾ ਤੁਹਾਨੂੰ ਯਾਦ ਹੋਏਗਾ 80 ਦੇ ਦਹਾਕੇ ਵਿੱਚ ਵੀ 2400 ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੇ ਨਿਰਦੇਸ਼ਕ ਨੇ ਉਹਨਾਂ ਨੇ ਆਪਣੀਆਂ ਸ਼ਾਸਤਾਂ ਦਿੱਤੀਆਂ ਪੰਜਾਬ ਨੂੰ ਸ਼ਾਂਤ ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਏਗਾ ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਬਹੁਤ ਸਾਰੇ ਬੱਚੇ ਸਾਡੇ ਨਸ਼ੇ ਦੇ ਵਿੱਚ ਪੈ ਗਏ ਇੱਕ ਬਹੁਤ ਵੱਡਾ ਚੈਲੰਜ ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬਲਾਂ ਤੇ ਸੂਰਬੀਰਾਂ ਦੀ ਧਰਤੀ ਜਿਹਦੀ ਇੱਕ ਇੱਕ ਇੰਚ ਜ਼ਮੀਨ ਜ਼ਰਖੇਜ਼ ਉਸ ਨੂੰ ਇੱਕ ਵਾਰ ਫੇਰ ਪੈਰਾਸਰ ਕਰਨਾ ਮੈਨੂੰ ਸਮਝ ਨਾ ਹੋ ਸਕਦਾ ਕੋਈ ਐਹੋ ਜੀ ਗੱਲ ਨਹੀਂ ਕਿ ਪੰਜਾਬ ਪੈਰਾਸਰ ਨਾ ਹੋ ਸਕਦਾ ਹੈ ਪੰਜਾਬੀਆਂ ਵਿੱਚ ਇੰਨੀ ਕਿ ਤਾਕਤ ਹੈ ਦੁਨੀਆ ਭਰ ਚ ਬੈਠੇ ਪੰਜਾਬੀ ਪੰਜਾਬ ਦੀ ਦਿੱਤ ਵੀ ਵਾਸਤੇ ਪ੍ਰਮਾਤਮਾ ਕੋ ਰੋਜ਼ ਅਰਦਾਸ ਕਰਦੇ ਲੀਡਰਸ਼ਿਪ ਦੀ ਬਸ ਕਮੀ ਹੈ ਅਸੀਂ ਇਕੱਠੇ ਹੋਈਏ ਕਾਂਗਰਸ ਕੋ ਬਹੁਤ ਚੰਗੀ ਲੀਡਰਸ਼ਿਪ ਜਿਸ ਵਿਅਕਤੀ ਨੂੰ ਮੇ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸੇਰਾ ਰੱਖਣਗੇ ਉਸੇ ਨੂੰ ਹੀ ਅਸੀਂ ਆਪਣਾ ਲੀਡਰ ਕਬੂਲਾਂਗੇ ਮੈਂ ਤੁਹਾਨੂੰ ਆਪਣਾ ਵਚਨ ਦੇ ਤੋਂ ਮੇਰੇ ਜਿੰਦਾਬਾਦ ਜਿੰਦਾਬਾਦ ਮੈਂ ਸਾਰੇ ਸਾਥੀਆਂ ਦਾ ਜਿੰਨੇ ਮੇਰੇ ਤੇ ਨਿਰਕਸਨ ਹੋਏ ਨੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹਣਾ ਅਜੇ ਇਹਨਾਂ ਨੇ ਸੱਦਿਆ ਨਹੀਂ ਜਦੋਂ ਗਾਹ ਸੱਦਣਗੇ ਤੁਹਾਨੂੰ ਅਸੀਂ ਇਤਲਾ ਦੇ ਦੇਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀ ਰਹੇ ਸੀ ਪਿੱਛੇ ਕੋਈ ਲੰਗਰ ਦਾ ਪ੍ਰਬੰਧ ਕਰੀਏ ਆ ਗਿਆ ਨਹੀਂ ਕੱਲ ਵਾਸਤੇ ਪੁੱਛਦੇ ਕੱਲ ਵਾਸਤੇ ਪੁੱਛਦੇ ਸੀ ਮੈਂ ਕਹਿੰਦੇ ਕੱਲ ਮੈਨੂੰ ਸੱਦਿਆ ਨਹੀਂ ਜੇ ਸੱਦਿਆ ਹੋਏਗਾ ਤਾਂ ਅਡਵਾਂਸ ਲੱਗ ਜਾ ਕਰਾਂਗੇ ਹਾਂ ਜਦੋਂ ਮਰਜ਼ੀ ਮੇਰਾ ਘਰ ਤੁਹਾਡਾ ਘਰ ਏ ਉਹ ਕੋ ਬਗਾਨਾ ਘਰ ਥੋੜਾ ਪੀਸੀਸੀ ਸਾਰਿਆਂ ਨਾਲੋਂ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫ਼ਤਰ ਸਾਡੀ ਘਰ ਤੇ ਟੂਰਿਜ਼ਮ ਕਾ ਪਾਰਟੀ ਦਾ ਘਰ ਕਾਂਗਰਸ ਆਪੇ ਤੇ ਸੋ ਇਹ ਗੱਲ ਕਰ ਤੁਸੀਂ ਉੱਥੇ ਆਓ ਮੇਰੇ ਕੋ ਆਓ ਰਦਾਵਾ ਸਾਹਿਬ ਕੋ ਜਾਓ ਰਾਜਾ ਜਿੱਥੇ ਕੋ ਜਾਓ ਚੰਨੀ ਜਿੱਥੇ ਕੋ ਜਾਓ ਕਿਸੇ ਕੋ ਜਾਓ ਇੱਥੇ ਜਿਹੜੇ ਸਾਡੇ ਭਰਾ ਬੈਠੇ ਨੇ ਕਿਸੇ ਕੋ ਵੀ ਜਾਓ ਸਾਰੇ ਕਰ ਇੱਕ ਬਰਬਰ ਨੇ ਇਕਤਾ ਦੇ ਵਿੱਚ ਹੀ ਅੱਜ ਪੰਜਾਬ ਦੇ ਕੋ ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਵੀ ਲੈ ਦੇਣੀ ਹੈ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਬਹੁਤ ਦੂਰੋਂ ਵਿਸ਼ੇਸ਼ ਤੌਰ ਤੇ ਆਪਣੇ ਏਰੀਆ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪੈਣਾ ਵਿਸ਼ੇ ਧੰਦਾਵਾ ਦਾ ਵੀ ਸਾਰੇ ਸਾਥੀਆਂ ਦਾ ਲੰਗਰ ਤਿਆਰ ਪਾਣੀ ਦੇ ਟੈਂਕਰ ਕੋ ਲੰਗਰ ਤਿਆਰ ਹੈ ਮੈਂ ਇੱਥੇ ਆ ਸਾਰਿਆਂ ਨੂੰ ਮਿਲ ਕੇ ਜਾਉ ਕਿਰਪਾ ਕਰਕੇ ਲੰਗਰ ਚੱਕ ਕੇ ਜਾ ਬਹੁਤ ਬਹੁਤ ਸ਼ੁਕਰੀਆ